ਸਤਿ ਸ਼੍ਰੀ ਅਕਾਲ ਜੀ, PTC News ਨਾਲ ਜੁੜਿਓ ਤੁਸੀਂ, ਮੈਂ ਹਾਂ ਤੁਹਾਡੇ ਨਾਲ ਸਤਨਾਮ ਸਿੰਘ ਬਠੋਈ। ਵੱਡੀ ਖਬਰ ਸੜਕ ਦੁਰਘਟਨਾ ਨਾਲ ਜੁੜੀ ਹੋਈ ਹੈ, ਜਿਸ ਵਿੱਚ ਕਿ ਇੱਕ ਵੱਡਾ ਜਿਹੜਾ ਭਿਆਨਕ ਹਾਦਸਾ ਵਾਪਰਿਆ ਅਤੇ ਜਿਸ ਇਸ ਹਾਦਸੇ ਵਿੱਚ ਕਰੀਬ ਚਾਲੀ ਜਿਹੜੇ ਆ ਯਾਤਰੀ ਆ ਉਹ ਹਾਦਸੇ ਦਾ ਸ਼ਿਕਾਰ ਹੋਏ ਨੇ। ਤਾਂ ਦੱਸ ਦਈਏ ਕਿ ਇੱਕ ਬੱਸ 'ਚ ਚਾਲੀ ਯਾਤਰੀ ਆ ਜਿਹੜੇ ਸਵਾਰ ਹੋ ਕੇ ਜਾ ਰਹੇ ਸੀ, ਤਾਂ ਅਚਾਨਕ ਕਿਸੇ ਵਾਹਨ ਨਾਲ ਟੱਕਰ ਹੈ ਜਿਹੜੀ ਉਹ ਬੱਸ ਦੀ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਅੱਗ ਦਾ ਗੋਲਾ ਬਣਦੀ ਹੋਈ ਨਜ਼ਰ ਆਉਂਦੀ ਹੈ ਬੱਸ, ਜਿਸ ਦੇ ਚੱਲਦਿਆਂ ਜੋ ਜਾਣਕਾਰੀ ਮੌਕੇ ਤੇ ਮਿਲੀ ਹੈ ਕਿ ਇਸ ਬੱਸ ਵਿੱਚੋਂ ਕਰੀਬ ਵੀਹ ਵਿਅਕਤੀ ਹੈ ਜਿਹੜੇ ਉਹ ਬਾਹਰ ਨਿਕਲਣ ਵਿੱਚ ਜਿਹੜੇ ਆ ਸਫਲ ਰਹੇ ਆ, ਪਰ ਵੀਹ ਲੋਕ ਆ ਜਿਹੜੇ ਉਹ ਇਸ ਬੱਸ 'ਚ ਜਿੰਦਾ ਹੀ ਸੜ ਗਏ ਨੇ। ਤਾਂ ਦੱਸ ਦਈਏ ਕਿ andhra pradesh ਤੋਂ ਇਹ ਜਿਹੜੀ ਘਟਨਾ ਸਾਹਮਣੇ ਆਈ ਹੈ, ਜਿੱਥੇ ਕਿ ਸੜਕ ਹਾਦਸਾ ਵਾਪਰਿਆ ਅਤੇ ਵੀਹ ਤੋਂ ਬਾਅਦ ਜਿਹੜੇ ਵੀਹ ਲੋਕ ਨੇ ਜਿਹੜੇ ਉਹ ਜਿੰਦਾ ਸੜ ਚੁੱਕੇ ਨੇ ਅਤੇ ਵੀਹ ਲੋਕ ਜਿਹੜੇ ਆ ਜ਼ਖਮੀ ਹੋਏ ਨੇ ਤੇ ਕੁਝ ਮੌਕੇ ਤੋਂ ਇਸ ਹਾਦਸੇ ਵਿੱਚੋਂ ਨਿਕਲਣ ਵਿੱਚ ਕਾਮਯਾਬ ਰਹੇ, ਜਿਨ੍ਹਾਂ ਨੂੰ ਕਿ ਮੌਕੇ ਤੇ ਹਸਪਤਾਲ 'ਚ ਲਿਜਾਇਆ ਗਿਆ। andhra pradesh ਵਿੱਚ ਇਹ ਇੱਕ ਵੱਡਾ ਬੱਸ ਦਾ ਹਾਦਸਾ ਸਾਹਮਣੇ ਆਇਆ ਹੈ। ਬੱਸ ਨਾਲ ਹੈਦਰਾਬਾਦ ਬੰਗਲੌਰ ਹਾਈਵੋ ਹਾਈਵੇ ਤੇ ਇਹ ਜਿਹੜੀ ਆ ਘਟਨਾ ਵਾਪਰੀ ਹੈ ਅਤੇ ਇਸ ਵਿੱਚ ਦੱਸਿਆ ਜਾ ਰਿਹਾ ਕਿ ਬੱਸ ਜਦੋਂ ਆਪਣੇ ਸਫ਼ਰ ਵੱਲ ਵਧ ਰਹੀ ਸੀ ਤਾਂ ਅਚਾਨਕ ਕਿਸੇ ਵਾਹਨ ਨਾਲ ਟਕਰਾ ਜਾਂਦੀ ਹੈ ਤੇ ਇੱਥੇ ਇਸ ਬੱਸ ਨੂੰ ਅਚਾਨਕ ਜਿਹੜੀ ਆ ਅੱਗ ਲੱਗ ਜਾਂਦੀ ਹੈ ਤੇ ਅੱਗ ਦੇ ਲਪਟਾਂ ਜਿਹੜੀਆਂ ਨਿਕਲਣੀਆਂ ਸ਼ੁਰੂ ਹੋ ਜਾਂਦੀਆਂ ਨੇ ਤੇ ਮੌਕੇ ਤੇ ਚੀਕ ਚਿਹਾੜਾ ਪੈ ਜਾਂਦਾ ਹੈ ਤੇ ਮੌਕੇ ਤੇ ਜਿਹੜੇ ਆਲੇ ਦੁਆਲੇ ਲੋਕ ਜਿਹੜੇ ਆ ਜਾ ਰਹੇ ਸੀਗੇ ਤਾਂ ਉਹਨਾਂ ਨੇ ਜਿਹੜੇ ਆ ਫਾਇਰ ਬ੍ਰਿਗੇਡ ਨੂੰ ਬੁਲਾਇਆ ਜਾਂਦਾ ਹੈ, ਪਰ ਇੰਨੇ ਵਿੱਚ ਸਭ ਕੁਝ ਸੜ ਕੇ ਸੁਆਹ ਹੋ ਜਾਂਦਾ ਹੈ ਤੇ ਵੀਹ ਯਾਤਰੀ ਵੀ ਇਸ ਅੱਗ ਦੀ ਲਪੇਟ ਵਿੱਚ ਸੜ ਜਾਂਦੇ ਨੇ, ਜਿਸ ਦੇ ਚੱਲਦਿਆਂ ਇਹ ਵੱਡੇ ਹਾਦਸੇ ਨੇ ਝੰਜੋੜ ਕੇ ਰੱਖ ਦਿੱਤਾ ਹੈ ਪੂਰੇ ਦੇਸ਼ ਨੂੰ ਤੇ ਮੌਕੇ ਤੇ ਸਰਕਾਰ ਵੱਲੋਂ ਵੀ ਵੱਡਾ ਐਲਾਨ ਕਰ ਦਿੱਤਾ ਗਿਆ ਹੈ। ਤਾਂ ਇਸ ਨੂੰ ਲੈ ਕੇ ਦੋ ਦੋ ਲੱਖ ਰੁਪਏ ਦਾ ਮੁਆਵਜ਼ਾ ਵੀ ਐਲਾਨਿਆ ਗਿਆ ਹੈ ਕੇਂਦਰ ਸਰਕਾਰ ਵੱਲੋਂ ਕਿ ਮ੍ਰਿਤਕਾਂ ਨੂੰ ਦੋ ਦੋ ਲੱਖ ਰੁਪਇਆ ਦਿੱਤਾ ਜਾਏਗਾ ਤੇ ਉੱਥੇ ਹੀ ਜੋ ਹਾਦਸੇ ਵਿੱਚ ਜ਼ਖਮੀ ਹੋਏ ਨੇ ਉਹਨਾਂ ਨੂੰ ਪੰਜਾਹ ਪੰਜਾਹ ਹਜ਼ਾਰ ਰੁਪਇਆ ਦਿੱਤਾ ਜਾਏਗਾ ਤੇ ਹਰ ਜਿਹੜੀ ਆ ਸੰਭਵ ਮਦਦ ਕੀਤੀ ਜਾਏਗੀ। ਤੇ ਉੱਥੇ ਹੀ ਮੁੱਖ ਮੰਤਰੀ ਨਾਇਡੂ ਵੱਲੋਂ ਜਿਹੜੀ ਆ ਉਹ ਵੱਡੀ ਜਾਣਕਾਰੀ ਹੈ ਜਿਹੜੀ ਆ ਆਪਣੇ ਸੋਸ਼ਲ ਮੀਡੀਆ ਐਂਗਲ ਤੇ ਜਿਹੜੀ ਆ ਹੈਂਡਲ ਤੇ ਦਿੱਤੀ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਹਰ ਸੰਭਵ ਮਦਦ ਹੈ ਜਿਹੜੀ ਉਹ ਪਰਿਵਾਰ ਨੂੰ ਦਿੱਤੀ ਜਾਏਗੀ, ਪਰ ਇਸ ਦੁੱਖ ਦੀ ਘੜੀ ਵਿੱਚ ਅਸੀਂ ਜਿਹੜੇ ਆ ਪਰਿਵਾਰ ਦੇ ਨਾਲ ਖੜੇ ਆ। ਤੇ ਜੇਕਰ ਦੇਖਿਆ ਜਾਵੇ ਕਿ ਇਹ ਸੜਕ ਹਾਦਸੇ ਨੇ ਇੱਕ ਵਾਰ ਫਿਰ ਤੋਂ ਜਿਹੜਾ ਝੰਜੋੜ ਕੇ ਰੱਖ ਦਿੱਤਾ। ਕੁਝ ਸਮਾਂ ਪਹਿਲਾਂ ਰਾਜਸਥਾਨ 'ਚ ਵੀ ਅਜਿਹਾ ਹੀ ਵੱਡਾ ਹਾਦਸਾ ਦੇਖਿਆ ਗਿਆ ਸੀਗਾ ਕਿ ਅਚਾਨਕ ਬੱਸ ਨੂੰ ਅੱਗ ਲੱਗ ਜਾਂਦੀ ਹੈ ਤੇ ਉਸ ਵਿੱਚ ਵੀ ਕਈ ਸਵਾਰੀਆਂ ਜਿਹੜੀਆਂ ਅੱਗ ਦੀ ਲਪੇਟ ਵਿੱਚ ਆਉਂਦੀਆਂ ਨੇ। ਤਾਂ ਉਸ ਹੁਣ ਦੂਜੀ ਇਹ ਵੱਡੀ ਘਟਨਾ ਸਾਹਮਣੇ ਆਈ ਹੈ andhra pradesh ਤੋਂ। ਤਾਂ ਇਸ ਘਟਨਾ ਵਿੱਚ ਜਿਹੜੇ ਆ ਕਰੀਬ ਵੀਹ ਵਿਅਕਤੀ ਨੇ ਜਿਹੜੇ ਉਸ ਜਿੰਦਾ ਸੜ ਚੁੱਕੇ ਨੇ ਤੇ ਉੱਥੇ ਹੀ ਮੌਕੇ ਤੇ ਜੋ ਲੋਕ ਪਹੁੰਚੇ ਨੇ ਉਹਨਾਂ ਨੇ ਕੀ ਕੁਝ ਕਿਹਾ, ਆਓ ਤੁਹਾਨੂੰ ਉਹ ਵੀ ਸੁਣਾ ਦਿੰਨੇ ਹਾਂ।
आज सुबह पाँच बजे कर्नूल डिस्ट्रिक्ट को चिन्ना के पास कावेरी बस का नाम के bus fire accident में तकरीबन बीस लोग इंतकाल हुए हैं। पूरी बस आग में जल गई है।
Extremely heart-wrenching incident. Today, a bus has been caught on fire in National Highway forty-four. The bus was traveling to Bangalore from Hyderabad, and many people have been burnt alive on this bus. Health Minister Satyakumar Yadav Garu has spoken to government employees and the medical department here. Over twelve people have broke the glasses in the emergency exit and they have jumped out to save themselves.